ਕੁੜੀ ਗਈ ਜੀ ਖੇਡਾਂ ਦਾ ਸਮਾਨ ਲੈਣ ਭਗਤੇ, ਉੱਥੋਂ ਪਤਾ ਨਹੀਂ ਵੀ ਮੁੰਡੇ ਨੇ ਕਿਡਨੈਪ ਕਰ ਲਈ ਹੈ।
ਹੂੰ
ਦੋਨੇ ਭਾਈ ਹੈ ਜੀ, ਛੋਟਾ ਭਾਈ ਵੀ ਨਾਲ ਹੈ ਅਤੇ ਵੱਡਾ ਭਾਈ ਵੀ ਲੈ ਗਿਆ ਜੀ ਕੁੜੀ ਨੂੰ।
ਜੀ। ਕੁੜੀ ਦੀ ਉਮਰ ਕਿੰਨੀ ਹੈ ਤੁਹਾਡੀ?
16.5 ਸਾਲ ਦੀ ਹੈ ਜੀ।
ਤੇ ਜਿਹੜਾ ਮੁੰਡਾ ਕਿੰਨੇ ਸਾਲਾਂ ਦਾ?
ਉਹ ਹੈਗਾ ਜੀ 19.5 ਸਾਲਾਂ ਦਾ ਜੀ। ਬਸ ਇਹ ਦੁਸਹਿਰੇ ਵਾਲੇ ਦਿਨ ਦੀ ਗੱਲ ਹੈ ਜੀ।
ਕਦੋਂ ਦੀ ਗੱਲ ਹੈ ਜੀ ਇਹ? ਤੁਸੀਂ ਇਸ ਦੇ ਬਾਬਤ ਕੋਈ ਪ੍ਰਸ਼ਾਸਨ ਦੇ ਕੋਲੇ ਗਏ ਹੋ, ਪੁਲਿਸ ਦੇ ਕੋਲ ਦਰਖਾਸਤ?
ਜੀ ਨਿੱਤ ਲੈ ਕੇ ਜਾਂਦਾ ਜੀ ਮੈਂ ਪੰਚਾਇਤ, 3 ਦਿਨ ਦੇ ਕੇ ਵਾਪਸ ਮੋੜ ਦਿੰਦੀ ਆ। ਹੁਣ ਮਹੀਨਾ ਡੇਢ ਮਹੀਨਾ ਹੋ ਗਿਆ ਜੀ ਅੱਜ, ਦੇਖ ਲਓ ਕਿੰਨਾ ਟਾਈਮ ਹੋ ਗਿਆ। 12 ਤਰੀਕ ਦਾ ਦੁਸਹਿਰਾ ਸੀ। ਹਾਂਜੀ
ਜਿੱਦਣ ਗੁੱਡੀ ਲੈ ਕੇ ਗਏ ਜੀ, ਉਦਣ ਮੈਨੂੰ ਉਹਦੀ ਮਾਸੀ ਨੇ ਧਮਕੀ ਦਿੱਤੀ ਕਿ ਇੱਕ ਥੱਪੜ, ਕਹਿੰਦੀ ਮੈਂ ਹੁਣ ਨੰਦ ਦਵਾ ਕੇ ਦਿਖਾਊਂ।
ਅੱਛਾ।
ਕਹਿੰਦੀ ਤੇਰੀ ਪੰਚਾਇਤ ਮੈਂਬਰ ਸਰਪੰਚ ਕੁਛ ਨਹੀਂ ਵਿਗਾੜ ਸਕਦੇ, ਕਹਿੰਦੀ ਆ ਜਾਓ ਥਾਣੇ 'ਚ ਸਾਡੇ ਨਾਲ ਗੱਲ ਕਰ। ਜੀ ਸ਼ੂਟਰ ਕਹਾਉਂਦਾ, ਕਹਿੰਦਾ ਮੈਂ ਸ਼ੂਟਰ ਹਾਂ, ਮੈਨੂੰ ਕੋਈ ਕੁਛ ਕਰ ਨਹੀਂ ਸਕਦਾ।
ਅੱਛਾ,
ਧਮਕੀ ਦੇ ਕੇ ਲਗਿਆ ਕੁੜੀ ਨੂੰ।
ਤੁਹਾਡੇ ਕੋਲੇ ਕੀ ਇਸ ਚੀਜ਼ ਦਾ ਸਬੂਤ ਹੈਗਾ ਕਿ ਉਹਨਾਂ ਦਾ ਮੁੰਡਾ ਤੁਹਾਡੀ ਕੁੜੀ ਨੂੰ ਲੈ ਗਿਆ?
ਹਾਂ ਜੀ, ਸਬੂਤ ਹੈ ਜੀ। ਉਹਨੂੰ ਉਹਨਾਂ ਦਾ ਪਰਿਵਾਰ ਵੀ ਦੱਸੀ ਜਾਂਦਾ ਜੀ ਵੀ ਹਾਂ ਸਾਡੇ ਮੁੰਡੇ ਕੋਲ। ਜਦੋਂ ਮੈਂ ਰਾਪਟ ਲਿਖਣ ਗਿਆ ਜੀ, ਮੈਨੂੰ ਤੇ ਐਚਐਸਓ ਕਹਿੰਦਾ ਕਰੇ ਗੋਲੀਆਂ ਖਾ ਕੇ ਆ ਗਿਆ ਤੂੰ। ਉਹ ਤਾਂ ਕਹਿੰਦਾ ਜੀ ਤੂੰ ਕੁੜੀ ਉਹਨਾਂ ਦੀ ਕਿਡਨੈਪ ਕਰ ਲਈ ਜੀ। ਐਸਐਸਓ ਸਾਹਿਬ ਆਪ ਆ ਗਿਆ ਚੱਕਣ ਮੈਨੂੰ, ਕਹਿੰਦਾ ਵੀ ਚੱਲ ਗੱਡੀ 'ਚ ਲੈ ਕੇ ਗਏ, ਪੰਚਾਇਤ ਛੁਡਾ ਕੇ ਲਈ ਜੀ ਮੈਨੂੰ। ਰਾਤ ਦਾ 10 ਦਾ ਟਾਈਮ ਸੀਗਾ ਜੀ।
ਕਿੰਨਾ ਦੀ ਕੁੜੀ?
ਕੁੜੀ ਇਹਨਾਂ ਦੀ, ਮੁੰਡੇ ਵਾਲਿਆਂ ਦੀ ਜੀ।
ਠੀਕ ਹੈ, ਜਿਹੜਾ ਮੁੰਡਾ ਤੁਹਾਡੀ ਕੁੜੀ ਨੂੰ ਲੈ ਗਿਆ ਉਹਨਾਂ ਦੀ ਕੁੜੀ?
ਹਾਂਜੀ, ਉਹਨਾਂ ਦੀ ਕੁੜੀ। ਹਾਂ ਜੀ।
ਮੇਰੇ ਤੋਂ ਪਹਿਲਾਂ ਇੱਥੇ ਐਸਐਚਓ ਜਗਰੂਪ ਸਿੰਘ ਸੀਗਾ, ਉਹਨਾਂ ਕੋਲ ਇਹਨਾਂ ਨੇ ਸਟੇਟਮੈਂਟ ਦਿੱਤੀ ਸੀ, ਸਾਡੀ ਲੜਕੀ ਜੈਤੋ ਗਈ ਸੀ, ਉੱਥੋਂ ਜੈਤੋ ਤੋਂ ਗਈ ਹੈ ਲੜਕੀ ਇਹਨਾਂ ਦੀ।
ਜੀ।
ਇਹਨਾਂ ਨੇ ਇਹ ਉਦੋਂ ਦੱਸਿਆ ਪੁਲਿਸ ਨੂੰ। ਤਿੰਨ FIR ਮੈਂ ਆਉਣ ਸਾਰ ਦਿੱਤੀਆਂ 2 ਦਿਨਾਂ ਚ ਲੜਕੀਆਂ ਦੀਆਂ, 363, 366 ਵਾਲੀਆਂ।
ਠੀਕ ਹੈ ਜੀ। ਹੂੰ
ਮੇਰੇ ਕੋਲ ਕੋਈ ਕਾਗਜ਼ਾਂ ਦੀ ਕਮੀ ਨਹੀਂ, ਮੇਰੇ ਕੋਲ ਪੈਨ ਦੀ ਕਮੀ ਨਹੀਂ, ਮੈਂ ਉਹਦੀ ਪਰਚਾ ਦੇ ਦਿੰਦਾ।
ਬਸ ਉਹਨਾਂ ਨੇ ਪੈਸੇ ਪੂਸੇ ਦਿੱਤੇ ਐਸਐਸਓ ਸਾਹਿਬ ਨੂੰ ਅਤੇ ਐਸਐਸਓ ਸਾਹਿਬ ਲਿਖ ਕੇ ਵੀ ਜੈਤੋ ਦਾ ਰੂਟ ਲਿਖਤਾ ਉਹਨੇ ਵੀ ਜੈਤੋ ਤੋਂ ਗਈ ਆ ਕੁੜੀ, ਕਿਤੇ ਜੈਤੋ ਵਾਲਿਆਂ ਕੋਲੇ ਭੇਜ ਦਿੰਦੇ ਆ ਜੀ।
ਠੀਕ ਹੈ।
ਜੈਤੋ ਵਾਲੇ ਕਹਿੰਦੇ ਅਸੀਂ ਕੀ ਕਾਰਵਾਈ ਕਰੀਏ, ਮੁੰਡਾ ਵੀ ਇੱਥੋਂ ਦਾ, ਕੁੜੀ ਵੀ ਇੱਥੋਂ ਦੀ ਹੈ।
ਪੁਲਿਸ ਇੱਕ ਅੱਧੀ ਵਾਰ ਆਈ ਹੈ ਉੱਥੇ ਕਿ ਨਹੀਂ ਆਈ?
ਆਈ ਆਉਂਦੀ ਹੀ ਨਹੀਂ ਗਈ, ਆਉਂਦੀ ਹੋਏ ਤਾਂ ਫੜ ਲੈਣਾ।
ਫੇਰ ਫੜੇ ਨਾ ਹੁੰਦੇ ਜੀ ਉਹ।
ਪੈਸੇ ਪੂਏ ਲਏ ਵੇ ਆ, ਝਾਕਦੇ ਹੀ ਨਹੀਂ। ਹੁਣ ਰਾਤ ਕਿਵੇਂ ਆ ਗਿਆ, ਮੈਂ ਲਾਇਆ ਉਹਨੇ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਪਿੰਡ ਅਕਲੀਆ ਜਲਾਲ ਵਿਖੇ ਖੜੇ ਹਾਂ, ਜਿੱਥੋਂ ਦੀ ਇੱਕ ਨਾਬਾਲਗ ਲੜਕੀ ਨੂੰ ਇੱਕ ਮੁੰਡਾ ਜਿਹੜਾ ਉਹ ਲੈ ਜਾਂਦਾ ਨਾਲ ਭਜਾ ਕੇ। ਉਸ ਤੋਂ ਬਾਅਦ ਹਾਲੇ ਤੱਕ ਪੁਲਿਸ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਪਰਿਵਾਰ ਆ ਜਿਹੜਾ ਵਾਰ-ਵਾਰ ਪ੍ਰਸ਼ਾਸਨ ਦੇ ਕੋਲ ਜਾਂਦਾ ਹੈ। ਹੁੰਦਾ ਕੀ ਹੈ ਕਿ ਜਿਹੜਾ ਪਰਿਵਾਰ, ਜਿਹੜਾ ਲੜਕਾ ਕੁੜੀ ਨੂੰ ਲੈ ਕੇ ਜਾਂਦਾ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਇੱਕ ਲੜਕੀ ਚਲੀ ਜਾਂਦੀ ਹੈ ਤਾਂ ਉਹਦਾ ਜਿਹੜਾ ਇਲਜ਼ਾਮ ਹੈ ਉਹ ਉਲਟਾ ਇਸ ਲੜਕੀ ਦੇ ਪਰਿਵਾਰ ਦੇ ਉੱਤੇ ਲਾਇਆ ਜਾਂਦਾ। ਪੂਰਾ ਮਾਮਲਾ ਜਾਣਦੇ ਹਾਂ ਕੀ ਹੈ, ਸਾਰਾ ਕੁਝ ਸਮਝਾਵਾਂਗੇ। ਪਰਿਵਾਰ ਸਾਡੇ ਨਾਲ ਮੌਜੂਦ ਹੈ ਤੇ ਪਿੰਡ ਦੀ ਪੰਚਾਇਤ, ਪਿੰਡ ਦੇ ਲੋਕ ਖੜੇ ਨੇ। ਇਹ ਸਭ ਤੋਂ ਪਹਿਲਾਂ ਪੂਰਾ ਮਾਮਲਾ ਕੀ ਹੈ ਜੀ, ਸ਼ੁਰੂਆਤ ਦੱਸਿਓ ਸਾਨੂੰ।
ਕੁੜੀ ਗਈ ਜੀ ਖੇਡਾਂ ਦਾ ਸਮਾਨ ਲੈਣ ਭਗਤੇ।
ਹੂੰ
ਉਹ ਕਹਿੰਦੀ ਵੀ ਡੈਡੀ ਮੇਰੀਆਂ ਖੇਡਾਂ ਹੈਗੀਆਂ ਅਤੇ ਮੈਂ ਸਮਾਨ ਲੈ ਕੇ ਆਉਣਾ ਜੀ।
ਹੂੰ
ਉੱਥੋਂ ਪਤਾ ਨਹੀਂ ਵੀ ਮੁੰਡੇ ਨੇ ਕਿਡਨੈਪ ਕਰ ਲਈ ਹੈ।
ਹੂੰ
ਦੋਨੇ ਭਾਈ ਹੈ ਜੀ, ਛੋਟਾ ਭਾਈ ਵੀ ਨਾਲ ਹੈ ਅਤੇ ਵੱਡਾ ਭਾਈ ਵੀ ਲੈ ਗਿਆ ਜੀ ਕੁੜੀ ਨੂੰ ਅਤੇ ਛੋਟਾ ਵਾਪਸ ਆ ਗਿਆ।
ਜੀ। ਹੂੰ
ਉਹਦੇ 'ਤੇ ਕੋਈ ਕਾਰਵਾਈ ਨਹੀਂ ਹੋ ਰਹੀ, ਛੋਟੇ ਨੂੰ ਪੁੱਛ ਦੱਸ ਨਹੀਂ ਹੋ ਰਹੀ ਵੀ ਤੁਸੀਂ ਦੱਸੋ ਨਾਲ ਸੀਗੇ ਵੀ ਮੁੰਡਾ ਕੁੜੀ ਨੂੰ ਲੈ ਕੇ ਕਿੱਥੇ ਗਿਆ?
ਹੂੰ ਹੂੰ ਹੂੰ
ਉਹ ਫਿਰਦਾ ਜੀ ਮੁੰਡਾ, ਉਹਨੂੰ ਫੜ ਨਹੀਂ ਰਿਹਾ ਆਪਾਂ।
ਕਦੋਂ ਦੀ ਗੱਲ ਹੈ ਜੀ ਇਹ?
ਇਹ ਦੁਸਹਿਰੇ ਵਾਲੇ ਦਿਨ ਦੀ ਗੱਲ ਹੈ ਜੀ।
ਠੀਕ ਹੈ।
ਹਾਂਜੀ।
ਤੁਸੀਂ ਇਸ ਦੇ ਬਾਬਤ ਕੋਈ ਪ੍ਰਸ਼ਾਸਨ ਦੇ ਕੋਲੇ ਗਏ ਹੋ, ਪੁਲਿਸ ਦੇ ਕੋਲ ਦਰਖਾਸਤ?
ਜੀ ਨਿੱਤ ਲੈ ਕੇ ਜਾਂਦਾ ਜੀ ਮੈਂ ਪੰਚਾਇਤ, 3 ਦਿਨ ਦੇ ਕੇ ਵਾਪਸ ਮੋੜ ਦਿੰਦੀ ਆ।
ਹੂੰ
ਹੁਣ ਮਹੀਨਾ ਡੇਢ ਮਹੀਨਾ ਹੋ ਗਿਆ ਜੀ ਅੱਜ, ਦੇਖ ਲਓ ਕਿੰਨਾ ਟਾਈਮ ਹੋ ਗਿਆ।
ਹੂੰ
12 ਤਰੀਕ ਦਾ ਦੁਸਹਿਰਾ ਸੀ ਅਤੇ ਉਹ ਦਿਨ ਅੱਜ ਕੀ ਦਿਨ ਆ ਗਿਆ ਜੀ, ਦੇਖ ਲਓ।
ਹੂੰ ਹੂੰ ਕੁੜੀ ਦੀ ਉਮਰ ਕਿੰਨੀ ਹੈ ਤੁਹਾਡੀ ਦੀ?
ਕੋਈ 16.5 ਸਾਲ ਦੀ ਹੈ ਜੀ।
16.5 ਸਾਲ ਦੀ ਉਮਰ।
ਹਾਂਜੀ, 16.5 ਸਾਲ ਦੀ।
ਹੂੰ ਤੇ ਜਿਹੜਾ ਮੁੰਡਾ ਕਿੰਨੇ ਸਾਲਾਂ ਦਾ?
ਉਹ ਹੈਗਾ ਜੀ 19.5 ਸਾਲਾਂ ਦਾ ਜੀ।
19.5 ਸਾਲਾਂ ਦਾ।
ਹਾਂ ਜੀ, 19.5।
ਠੀਕ ਹੈ। ਤੇ ਇਹ ਕੋਈ ਉਸ ਤੋਂ ਪਹਿਲਾਂ ਤੁਹਾਨੂੰ ਕਦੇ ਪਤਾ ਸੀਗਾ ਕਿ ਉਹਨੇ ਜਾਣਾ ਜਾਂ ਕਿੱਥੇ ਜਾਣਾ ਜਾਂ ਕਿਉਂ ਗਈ ਹੈ ਸਾਰਾ ਕੁਝ?
ਨਹੀਂ, ਇਸ ਬਾਰੇ ਕੋਈ ਪਤਾ ਨਹੀਂ ਸੀਗਾ ਜੀ।
ਹੂੰ
ਹੁਣ ਇਹਨੂੰ ਚਾਹੀਦਾ ਜੀ ਪੁਲਿਸ ਵਾਲਿਆਂ ਨੂੰ, ਜਿਨ੍ਹਾਂ ਨੂੰ ਅਸੀਂ ਕਹਿੰਦੇ ਹੈਗੇ, ਉਹਨਾਂ ਨੂੰ ਫੜਨਾ ਤਾਂ ਕੁੜੀ ਹੱਥ ਨੂੰ ਲਿਆ ਦੇਣਗੇ ਜੀ ਉਹ।
ਹੂੰ ਹੂੰ
ਅਤੇ ਜਦੋਂ ਉਹਨਾਂ ਨੂੰ ਫੜਦੇ ਨਹੀਂ ਗੇ ਜੀ, ਕਾਰਵਾਈ ਕਰਦੇ ਨਹੀਂ ਗੇ, ਅਤੇ ਫਿਰ ਉਹ ਕੀ ਕੁੜੀ ਲਿਆ ਕੇ ਦੇਣਗੇ ਆਪਾਂ ਨੂੰ, ਦੱਸੋ।
ਜੀ। ਅੱਛਾ, ਉਸ ਤੋਂ ਬਾਅਦ ਜਿਹੜਾ ਮਾਮਲਾ ਹੁੰਦਾ ਕਿ ਹੁਣ ਤੁਹਾਡੇ ਉੱਤੇ ਜਿਹੜੀ ਕੱਲ੍ਹ ਕਾਹਦੀ ਕਾਰਵਾਈ, ਉਹ ਕੀ ਹੋਇਆ ਮਾਮਲਾ ਰਾਤ ਵਾਲਾ?
ਹਾਂਜੀ। ਉਹ ਤਾਂ ਕਹਿੰਦੇ ਜੀ ਤੂੰ ਕੁੜੀ ਉਹਨਾਂ ਦੀ ਕਿਡਨੈਪ ਕਰ ਲਈ ਜੀ। ਐਸਐਚਓ ਸਾਹਿਬ ਆਪ ਆਇਆ ਚੱਕਣ ਮੈਨੂੰ, ਕਹਿੰਦਾ ਵੀ ਚੱਲ ਗੱਡੀ 'ਚ ਲੈ ਕੇ ਗਏ, ਪੰਚਾਇਤ ਛੁਡਾ ਕੇ ਲਈ ਜੀ ਮੈਨੂੰ।
ਹੂੰ ਹੂੰ
ਰਾਤ ਦਾ 10 ਦਾ ਟਾਈਮ ਸੀਗਾ ਜੀ।
ਕਿਹਨਾਂ ਦੀ ਕੁੜੀ?
ਕੁੜੀ ਇਹਨਾਂ ਦੀ, ਮੁੰਡੇ ਵਾਲਿਆਂ ਦੀ ਜੀ।
ਠੀਕ ਹੈ। ਜਿਹੜਾ ਮੁੰਡਾ ਤੁਹਾਡੀ ਕੁੜੀ ਨੂੰ ਲੈ ਗਿਆ, ਉਹਨਾਂ ਦੀ ਕੁੜੀ?
ਹਾਂਜੀ, ਉਹਨਾਂ ਦੀ ਕੁੜੀ, ਹਾਂ ਜੀ।
ਠੀਕ ਹੈ।
ਉਹਨਾਂ ਨੇ ਕੱਲ੍ਹ ਹੀ ਰਿਪੋਰਟ ਦਿੱਤੀ ਅਤੇ ਕੱਲ੍ਹ ਹੀ ਮੈਨੂੰ ਚੱਕਣ ਆ ਗਏ। ਮੈਨੂੰ 2 ਮਹੀਨੇ ਹੋ ਗਏ ਜੀ, ਮਹੀਨਾ ਡੇਢ ਮਹੀਨਾ ਹੋ ਗਿਆ ਜਾਂਦੇ ਨੂੰ, ਅਤੇ ਮੈਨੂੰ ਉਹਨਾਂ ਦੇ ਪਰਿਵਾਰ ਨੂੰ ਤਾਂ ਫੜ ਹੀ ਨਹੀਂ ਰਹੇ।
ਹੂੰ
ਤੇ ਕੁੜੀ ਆ ਗਈ।
ਅਤੇ ਹੁਣ ਕਹਿੰਦੇ ਆ ਕੁੜੀ ਆ ਗਈ, ਆ ਗਈ, ਕੀ ਕਹਿ ਸਕਦੇ ਜੀ।
ਅੱਛਾ, ਉਹ ਕਹਿੰਦੇ ਵਾਪਸ ਆ ਗਈ ਹੈ।
ਹਾਂਜੀ
ਤੁਹਾਡੇ ਵੱਲ ਜਿਹੜਾ ਮਾਮਲਾ ਉਹਦੇ ਕੋਈ ਕਾਰਵਾਈ ਨਹੀਂ ਕੀਤੀ ਤੇ ਉਲਟਾ ਤੁਹਾਡੇ ਕੋਲ ਆ ਗਏ ਤੱਕ।
ਹਾਂ ਜੀ, ਹਾਂ ਜੀ, ਸਾਡੇ 'ਤੇ ਆ ਗਈ ਜੀ।
ਉਹਨਾਂ ਨੂੰ ਪੁੱਛਣ ਕੁੜੀ ਨੂੰ ਸੱਦ ਕੇ ਵੀ ਕੌਣ ਲੱਗਿਆ, ਕਿੱਥੋਂ ਆਈ ਹੈ।
ਇੱਧਰ ਆਓ ਜੀ। ਜੀ ਹਾਂਜੀ, ਕੀ ਮਾਮਲਾ ਹੋਇਆ ਜੀ ਸਾਰਾ ਤੁਹਾਡੇ?
ਮਾਮਲਾ ਕੀ ਆ ਜੀ, ਹੁਣ ਇਹ ਰਾਤ ਇਹਨੂੰ ਚੱਕਣ ਕੇ ਆ ਗਏ, ਐਵੇਂ ਬਣਾ ਕੇ ਇਲਜ਼ਾਮ ਕਿ ਡੀਸੀ ਨੇ ਕਿਹਾ ਵੀ ਚੱਕ ਲਿਓ ਉਹਨੂੰ।
ਹੂੰ ਹੂੰ ਹੂੰ
ਤੇ ਹੁਣ ਕੁੜੀ ਉਹਨਾਂ ਦੀ ਘਰੇ ਆ ਗਈ ਤੇ ਹੁਣ ਪੁੱਛਣ ਵੀ ਕੁੜੀ ਨੂੰ ਸੱਦ ਕੇ ਕੌਣ ਲੱਗਿਆ ਸੀ, ਕਿਹਨੇ ਤੇ ਇਲਜ਼ਾਮ ਲਾਇਆ ਹੈਗਾ।
ਹੂੰ ਹੂੰ ਅੱਛਾ, ਉਹ ਕਹਿੰਦੇ ਕਿ ਤੁਸੀਂ ਲੈ ਕੇ ਕੁੜੀ ਉਹਨਾਂ ਦੀ।
ਹਾਂ ਹਾਂ, ਹੁਣ ਆ ਗਈ ਤੇ ਉਹਨੂੰ ਪੁੱਛਣ।
ਡੀਸੀ ਨੇ ਸਾਡੀ ਤਾਂ ਸੁਣੀ ਨਹੀਂ ਜੀ, ਅਤੇ ਉਹਨਾਂ ਦੀ ਡੀਸੀ ਨੇ ਮਿੰਟ 'ਚ ਸੁਣ ਲਈ ਜੀ।
ਹੂੰ ਹੂੰ
ਅਸੀਂ ਡੇਢ ਮਹੀਨਾ ਹੋ ਗਿਆ ਜੀ ਫਿਰਦਿਆਂ ਨੂੰ, ਸਾਡੀ ਤਾਂ ਡੀਸੀ ਨੇ ਸੁਣੀ ਨਹੀਂ, ਡੀਐਸਪੀ ਨੇ ਜੀ, ਅਤੇ ਉਹਨਾਂ ਦੀ ਮਿੰਟ 'ਚ ਹੀ ਸੁਣ ਲਈ ਜੀ।
ਡੀਐਸਪੀ ਨੇ। ਹੂੰ
ਵੇਖ ਲਓ ਇਹ ਗੱਲ ਦੇਖ ਲਓ ਜੀ, ਹੁਣ ਕੀ ਕਰਨ ਯੋਗ ਆ ਉਹਦੇ ਡੀਸੀ ਦੇ।
ਹੂੰ ਹੂੰ ਅੱਛਾ, ਤੁਹਾਡੇ ਕੋਲੇ ਕੀ ਇਸ ਚੀਜ਼ ਦਾ ਸਬੂਤ ਹੈਗਾ ਕਿ ਉਹਨਾਂ ਦਾ ਮੁੰਡਾ ਤੁਹਾਡੀ ਕੁੜੀ ਨੂੰ ਲੈ ਗਿਆ?
ਹਾਂ ਜੀ, ਸਬੂਤ ਹੈ ਜੀ।
ਹੂੰ
ਉਹਨੂੰ ਉਹਨਾਂ ਦਾ ਪਰਿਵਾਰ ਵੀ ਦੱਸੀ ਜਾਂਦਾ ਜੀ ਵੀ ਹਾਂ ਸਾਡੇ ਮੁੰਡੇ ਕੋਲ ਮੁੰਡਾ ਉਹਦੇ ਦਾ ਨਾ, ਸਾਡੀ ਕੁੜੀ ਮਿਲੇ ਹੀ ਨਹੀਂ ਰਹੇ।
ਠੀਕ ਹੈ। ਠੀਕ ਹੈ।
ਹਾਂ ਜੀ।
ਉਹ ਜਿੱਦਣ ਗੁੱਡੀ ਲੈ ਕੇ ਗਏ ਜੀ, ਉਦਣ ਮੈਨੂੰ ਉਹਦੀ ਮਾਸੀ ਨੇ ਧਮਕੀ ਦਿੱਤੀ, ਕਹਿੰਦੀ ਇੱਕ ਥੱਪੜ, ਕਹਿੰਦੀ ਮੈਂ ਹੁਣ ਨੰਦ ਦਵਾ ਕੇ ਦਿਖਾਊਂ।
ਹਾਂਜੀ। ਅੱਛਾ।
ਕਹਿੰਦੀ ਤੇਰੀ ਪੰਚਾਇਤ ਮੈਂਬਰ ਸਰਪੰਚ ਕੁਛ ਨਹੀਂ ਵਿਗਾੜ ਸਕਦੇ, ਕਹਿੰਦੀ ਆ ਜਾਓ ਥਾਣੇ 'ਚ ਸਾਡੇ ਨਾਲ ਗੱਲ ਕਰ ਲਓ।
ਹੂੰ ਇੱਦਾਂ ਕਹਿੰਦੇ ਨੇ ਉਹ?
ਫਿਰ ਅਸੀਂ ਗਏ।
ਉਹ ਇੱਥੇ ਫਿਰਦੇ ਆ, ਕੋਈ ਪੁੱਛਦਾ ਹੀ ਨਹੀਂ ਉਹਨਾਂ ਨੂੰ।
ਹਾਂਜੀ, ਉਹਦੀ ਮਾਸੀ ਨੇ
ਹਾਂਜੀ।
ਉਹ ਇੱਥੇ ਫਿਰਦੇ ਆ ਕਿ ਪੁੱਛਦੇ ਹੀ ਨਹੀਂ ਉਹਨਾਂ ਨੂੰ,
ਸੋਨੀ ਨੇ ਇੱਕ ਥੱਪੜੀ ਆ।
ਹੂੰ
ਨਾ ਪੁਲਿਸ ਵਾਲੇ ਫੜਦੇ ਹੈਗੇ।
ਪੁਲਿਸ ਇੱਕ ਅੱਧੀ ਵਾਰ ਆਈ ਹੈ ਉੱਥੇ ਕਿ ਨਹੀਂ ਆਈ?
ਆਈ ਆਉਂਦੀ ਹੀ ਨਹੀਂ ਗੀ, ਆਉਂਦੀ ਹੋਵੇ ਤਾਂ ਫੜ ਲੈਣਾ।
ਇਹ ਫੜੇ ਨਾ ਹੁੰਦੇ ਜੀ ਉਹ।
ਹੂੰ
ਪੈਸੇ ਪੂਏ ਲਏ ਵੇ ਆ, ਝਾਕਦੇ ਹੀ ਨਹੀਂ। ਹੁਣ ਰਾਤ ਕਿਵੇਂ ਆ ਗਿਆ, ਮੈਂਟ ਲਾਇਆ ਉਹਨੇ ਚੱਕਣ।
ਜੀ।
ਹੂੰ।
ਆ ਇੱਕ ਦੋ ਜ਼ਿਮੀਂਦਾਰ ਹੈ ਜੀ, ਇਹ ਸਪੋਰਟ ਕਰਦੇ ਹੈਗੇ ਤੇ ਬਸ ਉਹਨਾਂ ਨੇ ਪੈਸੇ ਪੂਸੇ ਦਿੱਤੇ ਐਚਐਸਓ ਸਾਹਿਬ ਨੂੰ ਤੇ ਐਚਐਸਓ ਸਾਹਿਬ ਲਿਖ ਕੇ ਇਹ ਵੀ ਜੈਤੋ ਦਾ ਰੂਟ ਲਿਖਤਾ ਉਹਨੇ ਵੀ ਜੈਤੋ ਤੋਂ ਗਈ ਆ ਕੁੜੀ, ਕਿਤੇ ਜੈਤੋ ਵਾਲਿਆਂ ਕੋਲੇ ਭੇਜ ਦਿੰਦੇ ਆ ਜੀ।
ਹੂੰ। ਹੂੰ। ਹਾਂ, ਠੀਕ ਹੈ।
ਜੈਤੋ ਵਾਲੇ ਕਹਿੰਦੇ ਅਸੀਂ ਕੀ ਕਾਰਵਾਈ ਕਰੀਏ, ਮੁੰਡਾ ਵੀ ਇੱਥੋਂ ਦਾ, ਕੁੜੀ ਵੀ ਇੱਥੋਂ ਦੀ ਹੈ, ਹੈਂ ਸਾਡੀ ਕੀ ਕਾਰਵਾਈ ਬਣਦੀ ਹੈ, ਜਿੱਥੋਂ ਮਰਜ਼ੀ ਚੜ੍ਹੀ ਉਤਰੀ ਜਾਣ।
ਹੂੰ। ਹੂੰ।
ਵੀ ਜੇ ਭਗਤੇ ਵਾਲੇ ਕਰਨਗੇ ਜੀ ਇਹ ਕਾਰਵਾਈ, ਕਹਿੰਦੇ
ਤੇ ਉਹ ਕਹਿੰਦੇ ਆ ਜੈਤੋ ਹੀ ਜਾਓ ਜੀ।
ਹਾਂਜੀ।
ਭਗਤੇ ਵਾਲੀ ਕਾਰਵਾਈ ਕਰਨਗੇ। ਭਗਤੇ ਗਾਇਬ ਹੋਈ ਆ ਜੀ। ਸ਼ੂਟਰ ਕਹਾਉਂਦਾ, ਕਹਿੰਦਾ ਮੈਂ ਸ਼ੂਟਰ ਆ, ਮੈਨੂੰ ਕੋਈ ਕੁਛ ਕਰ ਨਹੀਂ ਸਕਦਾ।
ਅੱਛਾ।
ਧਮਕੀ ਦੇ ਕੇ ਲਗਿਆ ਕੁੜੀ ਨੂੰ।
ਹੂੰ। ਅੱਛਾ, ਕੁੜੀ ਤੁਹਾਨੂੰ ਲੱਗੇ ਧਮਕੀ ਲਗਾ ਕੇ ਗਿਆ?
ਹਾਂਜੀ ਹਾਂਜੀ, ਧਮਕੀ ਦਿੱਤੀ ਆ ਜੀ ਕੁੜੀ ਨੂੰ, ਡਰਾ ਕੇ ਪੂਰਾ ਲੈ ਕੇ ਗਿਆ, ਕਹਿੰਦਾ ਮੇਰਾ ਕੋਈ ਵਿਗਾੜ ਨਹੀਂ ਸਕਦਾ ਗਾ।
ਹੂੰ। ਤੁਹਾਨੂੰ ਕੋਈ ਦੱਸਿਆ ਸੀ ਕੁੜੀ ਨੇ ਪਹਿਲਾਂ ਕਿ ਇਦਾਂ ਦਾ ਮਾਮਲਾ ਜਾਂ ਕੁਝ ਗੱਲਬਾਤ?
ਹਾਂਜੀ, ਉਹ ਕਹਿੰਦੀ ਆ ਵੀ ਸ਼ੂਟਰ ਕਹਾਉਂਦਾ ਉਹ, ਵੀ ਉਹਦਾ ਕੋਈ ਵਿਗਾੜ ਨਹੀਂ ਸਕਦਾ ਜੀ, ਉਹ ਕਹਿੰਦੇ ਆ।
ਹੂੰ।
ਉਹਨਾਂ ਨੇ ਤਾਂ ਆਪਦੀ ਕੁੜੀ ਦਾ ਬਲੇਮ ਲਾਤਾ ਜੀ ਇਹਨਾਂ ਤੇ ਹਨਾ, ਵੀ ਸਾਡੀ ਕੁੜੀ ਨੂੰ ਰਾਤ ਵਿੱਚ ਦੀ ਲੈ ਗਏ ਚੱਕ ਕੇ। ਅੱਛਾ, ਇਹ ਡਿੱਗੇ, ਐਕਸੀਡੈਂਟ ਹੋਇਆ, ਇਹਨਾਂ ਨੇ ਤਾਂ ਉਹਨਾਂ ਤੇ ਬਲੇਮ ਲਾਇਆ ਨਹੀਂ, ਇਹਨਾਂ ਦੇ ਅੱਗੇ ਕੁੱਤਾ ਆਇਆ। ਇਹ ਸੱਚ ਤੇ ਖੜਿਆ, ਠੀਕ ਆ ਜੀ। ਸੱਚ ਦੀ ਅੱਜ ਕੱਲ੍ਹ ਕੋਈ ਸੁਣਦਾ ਨਹੀਂ, ਝੂਠ ਹੀ ਅੱਗੇ ਆ, ਠੀਕ ਆ। ਇਹਨਾਂ ਨੇ ਇਹ ਵੀ ਬਲੇਮ ਲਾ ਸਕਦੇ ਸੀ ਨਾ ਵੀ ਸਾਡੇ ਵੀ ਉਹਨਾਂ ਨੇ ਕੋਈ ਹਮਲਾ ਕਰਾਇਆ, ਕੁਛ ਕਰਾਇਆ, ਪਰ ਇਹਨਾਂ ਨੇ ਝੂਠ ਨਹੀਂ ਮਾਰਿਆ। ਅੱਛਾ, ਡੀਐਸਪੀ ਨੇ ਰਾਤ ਵਿੱਚ ਦੀ ਇਹਨਾਂ ਦਾ ਰਾਟ ਪਵਾਤਾ। ਇਹ 1.5 ਮਹੀਨਾ ਹੋ ਗਿਆ, ਦੋਨੇ ਜੀ ਥਾਣਿਆਂ ਕਚਹਿਰੀਆਂ 'ਚ ਜਾਂਦੇ ਆ, ਮੈਂਬਰ ਪੰਚਾਇਤ ਸਾਰੇ ਲੈ ਕੇ, ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ। ਰਾਤ ਡੀਐਸਪੀ ਨੇ ਇੰਨਾ ਇਹਨਾਂ ਦਾ ਰਾਟ ਪਵਾਇਆ, ਉਹਨਾਂ ਪ੍ਰਤੀ ਕੋਈ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਠੀਕ ਆ ਨਾ?
ਜੀ।
ਹਾਂਜੀ।
ਮੈਂਬਰ ਸਰਪੰਚ ਸਾਡੇ ਨਾਲ ਜਦੋਂ ਕਿੱਗੇ ਜੀ ਨਾਲ ਵਿਚਾਰੇ ਤੁਰਦੇ ਆਗੇ, ਠੀਕ ਆ, ਉਹਨਾਂ ਦਾ ਸਮਾਂ ਹੁਣ।
ਸਾਰਾ ਪਿੰਡ ਹੀ ਨਾਲ ਹੈ ਜੀ ਸਾਡੇ।
ਹਾਂ, ਵਿਚਾਰਿਆਂ ਦੀ ਫਸਲ ਖਰਾਬ ਹੁੰਦੀ ਸਾਡੀ ਖਾਤਰ ਹੁੰਦੀ ਆ, ਵਿਚਾਰੇ ਸਾਡੇ ਨਾਲ ਤੁਰਦੇ, ਸਹਿਮਤ ਆ, ਸਾਡੇ ਨਾਲ ਜਾਂਦੇ ਆ ਮੈਂਬਰ ਸਰਪੰਚ ਜੀ।
ਹਾਂ, ਤਾਂ ਕੀ ਮਾਮਲਾ ਹੈ ਜੀ ਤੁਹਾਡੇ ਕੋਲੇ ਜਦੋਂ ਮਾਮਲਾ ਆਉਂਦਾ ਪੂਰਾ, ਕਿ ਸ਼ੁਰੂਆਤ ਕਿੱਥੋਂ ਹੁੰਦੀ ਹੈ ਤੇ ਹੁਣ ਤੱਕ ਕੀ ਸਾਰਾ ਕੁਝ ਜਿਹੜਾ ਮਿਕਸ ਹੋਇਆ ਹੋਇਆ ਸਾਰਾ ਕੁਝ?
ਇਹਨਾਂ ਦਾ ਇਹੀ ਸੀਗਾ ਜੀ, ਮਤਲਬ ਕੁੜੀ ਦਾ ਜਦੋਂ ਸਾਡੇ ਕੋਲੇ ਦੱਸਿਆ ਇਹਨਾਂ ਨੇ ਜਾ ਕੇ, ਫਿਰ ਇਹਨਾਂ ਦੇ ਨਾਲ ਜਾਂਦੇ ਸੀਗੇ ਸਾਰੇ ਪੰਚਾਇਤ ਵਾਲੇ, ਇਹ ਸਰਪੰਚ ਵੀ ਜਾਂਦਾ ਸੀਗਾ।
ਹੂੰ। ਜੀ।
ਮਤਲਬ ਅਸੀਂ ਮਹੀਨੇ ਹੀ ਹੋ ਗਏ ਸਾਨੂੰ ਜਾਂਦਿਆਂ ਨੂੰ, ਬਸ 2 ਦਿਨ ਦੇ ਦਿੰਦੇ ਆ, ਕਦੇ 4 ਦਿਨ ਦੇ ਦਿੰਦੇ ਆ, ਲਾਰੇ ਜਿਹੇ ਲਾਈ ਜਾਂਦੇ ਆ, ਕੋਈ ਗੱਲ ਨੂੰ ਸਿਰੇ ਲਾਉਂਦੇ ਨਹੀਂ ਗੇ।
ਹੂੰ। ਹੂੰ। ਠੀਕ ਹੈ।
ਅਸੀਂ ਆਖਿਆ ਜੀ ਪਰਚਾ ਦਿਓ, ਜੇ ਨਹੀਂ ਫਿਰ ਉੱਥੇ ਆਉਂਦੇ ਬਈ ਪਰਚਾ ਦੇ ਕੇ ਪਰਿਆ ਦੀ ਕਾਰਵਾਈ ਕਰੋ, ਨਾ SHO ਕਾਰਵਾਈ ਕਰ ਰਿਹਾ।
ਹੂੰ। ਹੂੰ।
ਇਹਨੂੰ ਕਹਿੰਦਾ ਵੀ ਤੂੰ ਜੈਤੋ ਉੱਥੇ ਦਰਖਾਸਤ ਦੇ ਜਾ ਕੇ, ਇਸ ਤਰ੍ਹਾਂ ਦੇ ਕਿਤੇ ਇੱਥੇ ਕਹਿ ਦਿੰਦਾ, ਕਿਤੇ ਜੈਤੋ ਕਹਿ ਦਿੰਦਾ ਵੀ ਮੈਂ ਪਰਚਾ ਨਹੀਂ ਕੱਟ ਸਕਦਾ।
ਹੂੰ। ਹੂੰ।
ਅਤੇ ਇਹ ਵਿਚਾਰਾ ਜੈਤੋ ਵੀ ਗਿਆ ਅਤੇ ਉਹ ਕਹਿੰਦੇ ਵੀ ਮਤਲਬ ਵੀ ਇੱਥੇ ਤੁਹਾਡੇ ਭਗਤ ਵਾਲੇ ਕਾਰਵਾਈ ਕਰਨਗੇ।
ਹੂੰ। ਠੀਕ ਹੈ।
ਅਤੇ ਅਸੀਂ ਡੇਲੀ ਜਾਂਦੇ ਜੀ, ਹੁਣ ਕਰਾ ਦੇ ਤੇ ਆਹ ਦੂਸ਼ਣ ਲਾਤਾ ਵੀ ਇਸ ਤਰ੍ਹਾਂ ਕਰਕੇ ਵੀ ਸਾਡੀ ਕੁੜੀ ਮਤਲਬ।
ਹੂੰ।
ਜਦੋਂ ਮੈਂ ਰਾਪਟ ਲਿਖਣ ਗਿਆ ਜੀ, ਮੈਨੂੰ ਤੇ ਐਚਐਸਓ ਕਹਿੰਦਾ ਕਰੇ ਗੋਲੀਆਂ ਖਾ ਕੇ ਆ ਗਿਆ ਤੂੰ।
ਅੱਛਾ।
ਐਚਐਸਓ ਸਾਹਿਬ ਕਹਿੰਦਾ ਕਰੇ ਗੋਲੀਆਂ ਖਾ ਕੇ ਆ ਗਿਆ ਜੀ ਤੂੰ। ਜਦੋਂ ਮੈਂ ਰਾਪਟ ਲਿਖਾਉਣ ਜਾਇਆ ਕਰਾਂ, ਮੈਂ ਦੱਸਿਆ ਕਰਾਂ ਗੁੱਡੀ ਦਾ ਆਪਦੀ ਦਾ ਜਾ ਕੇ, ਤੂੰ ਕਹਿੰਦਾ ਗੋਲੀਆਂ ਖਾ ਕੇ ਆ ਗਿਆ।
ਹੂੰ।
ਉਹ ਤਾਂ ਐਂ ਬੋਲਦਾ ਸੀਗਾ ਜੀ ਮੈਨੂੰ, ਗੋਲੀਆਂ ਖਾ ਕੇ ਆ ਗਿਆ ਤੂੰ।
ਹੂੰ।
ਦੱਸੋ, ਐਚਐਸਓ ਸਾਹਿਬ ਬੋਲਦਾ ਇਹ ਬੋਲਣ ਬੰਦ ਆ ਜੀ ਉਹਦਾ।
ਅੱਛਾ, ਇੱਦਾਂ ਕਹਿੰਦੇ ਅੱਗੇ।
ਦੱਸੋ, ਨਾਲੇ ਤਾਂ ਮੇਰੇ ਬਿਆਨ ਲਿਖਦਾ, ਨਾਲੇ ਮੈਨੂੰ ਕਹਿੰਦਾ ਤੂੰ ਗੋਲੀਆਂ ਖਾਧੀਆਂ ਤੇਰੀਆਂ।
ਹੂੰ।
ਦੱਸੋ ਜੀ, ਮੇਰਾ ਤਾਂ ਮੇਰੀ ਗੁੱਡੀ ਨਾਲ ਦਿਮਾਗ ਚੱਕਿਆ ਹੋਇਆ, ਜਿਹਦਾ ਬੱਚਾ ਭੱਜੇ ਉਹ ਨਹੀਂ ਪਤਾ ਹੁੰਦਾ ਜੀ, ਹੈਂ।
ਹੂੰ।
ਤੇ ਇਹ ਅੱਗੋਂ ਐਂ ਕਹਿੰਦਾ ਜੀ ਮੈਨੂੰ ਐਚਐਸਓ, ਹੁਣ ਕਰਾ ਕੇ ਬਦਲੀ ਪਤਾ ਨਹੀਂ ਕਿੱਥੇ ਉੱਠ ਗਿਆ ਜੀ।
ਠੀਕ ਹੈ।
ਹਾਂ, ਮੇਰੇ ਨਾਲ ਨਿਹੰਗ ਸਿੰਘ ਜੀ ਤੋਂ ਜਾ ਕੇ ਦੇਖ ਲਿਆ ਕਰੇ, ਅੱਖਾਂ ਮੀਚ ਜਾ ਕਰੇ ਜੀ ਐਚਐਸਓ।
ਵੀ ਮੈਂ ਬੋਲਿਆ ਤਾਂ ਇਹਨੂੰ ਕੀ ਬੋਲਿਆ ਤੇ ਮੁੜ ਕੇ ਬਦਲੀ ਕਰਾ ਕੇ ਭੱਜ ਗਿਆ ਜੀ, ਹੋਰ ਇਹਦੀ ਡਿਊਟੀ ਲਾ ਗਿਆ ਇੱਥੇ।
ਕਿਵੇਂ ਜਿਵੇਂ 16 ਸਾਲ ਦੀ ਕੁੜੀ ਹੈ, ਨਾਬਾਲਗ ਕੁੜੀ ਹੈ, ਕਿਉਂ ਨਹੀਂ ਕਾਰਵਾਈ, ਕਾਰਨ ਕੀ ਮੰਨਦੇ ਹੋ?
ਕੀ ਕਹਿ ਸਕਦੇ ਆ ਜੀ, ਇਹ SHO ਸਾਹਿਬ ਨੂੰ ਪਤਾ ਵੀ ਕਾਹਤੋਂ ਨਹੀਂ ਕਰ ਰਿਹਾ ਕਾਰਵਾਈ। ਕਾਰਵਾਈ ਤਾਂ ਬਣਦੀ ਹੈ, ਨਾਬਾਲਗ ਕੁੜੀ ਹੈ ਤਾਂ ਕਾਰਵਾਈ ਤਾਂ ਬਣਦੀ ਹੈ। ਅਸੀਂ ਵੀ 10 ਵਾਰੀ ਜਾ ਕੇ ਆਏ, ਕੋਈ ਪੁੱਛ ਗਿੱਛ ਨਹੀਂ ਕੀਤੀ।
ਪੰਚਾਇਤ ਦੀ ਵੀ ਨਹੀਂ ਸੁਣ ਰਿਹਾ ਕੋਈ?
ਨਹੀਂ ਸੁਣੀ ਉਹਨਾਂ ਨੇ, ਨਹੀਂ ਸੁਣੀ ਉਹਨਾਂ ਨੇ।
ਤੇ ਜਿਹੜਾ ਰਾਤ ਮਾਮਲਾ ਹੋਇਆ ਕਿ ਉਹਨਾਂ ਦੀ ਕੁੜੀ ਵਾਲਾ, ਉਹ ਕੀ ਸੀ ਹੋਇਆ?
ਉਹ ਕਹਿੰਦੇ ਵੀ ਸਾਡੀ ਕੁੜੀ ਚੱਕ ਕੇ ਲੈ ਗਏ, ਵੀ ਇਹਨਾਂ ਤੇ ਲਾਉਂਦੇ ਸੀਗੇ ਤੇ ਇਹ ਤੇ ਇਹਨਾਂ ਦੇ ਤਾਂ ਘਰੇ ਹੀ ਆਪਦੀ ਐਕਸੀਡੈਂਟ ਹੋਇਆ ਇਹਦੇ ਘਰ ਵਾਲੀ ਦਾ, ਇਹ ਤਾਂ ਉਹਨੂੰ ਸਾਂਭਦਾ ਫਿਰਦਾ।
ਜੀ।
ਤੇ ਫਿਰ ਅਸੀਂ ਜਾ ਕੇ ਲੈ ਕੇ ਆਏ ਉੱਥੇ।
ਠੀਕ ਹੈ।
ਨਾ ਵੀ ਛੱਡੋ ਵੀ ਇਹਦਾ ਕੀ, ਅਸੀਂ ਮਹੀਨਾ ਹੋ ਗਿਆ ਤੁਹਾਡੇ ਮਗਰ ਤੋਂ, ਇਹਦੇ ਤੇ ਮਿੰਟ 'ਚ ਕਾਰਵਾਈ ਕਰਤੇ ਸੀ, ਇਹੀ ਕਿਹਾ ਸੀ।
ਨਾਲ ਕੋਈ ਚੌਕੀਦਾਰ
ਹਾਂਜੀ, ਕਿਸੇ ਨੂੰ ਪੁੱਛਿਆ ਨਹੀਂ। ਹਾਂਜੀ।
ਕਿਵੇਂ ਇਹ ਬਾਈ ਜਿਹੜਾ ਮਾਮਲਾ ਹੋਇਆ ਸਾਰਾ, ਮੰਨ ਲਓ ਵੀ ਇਹ ਇਲਜ਼ਾਮ ਲਾਏ ਜਾ ਰਹੇ ਆ, ਉਲਟਾ ਨਵੇਂ ਇਲਜ਼ਾਮ ਲੱਗ ਰਹੇ ਆ, ਪਹਿਲਾਂ ਵਾਲਿਆਂ ਤੋਂ ਕੋਈ ਕਾਰਵਾਈ ਨਹੀਂ ਹੋ ਰਹੀ।
ਇਹ ਸਾਰੇ ਇਲਜ਼ਾਮ ਨਵੇਂ ਲੱਗ ਰਹੇ ਆ ਜੀ। ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਜੀ, ਇਹ ਪਰਿਵਾਰ ਨੂੰ। ਇਹ ਡੇਢ ਮਹੀਨਾ ਹੋ ਗਿਆ ਜੀ ਪੂਰਾ, 2 ਮਹੀਨੇ ਔਰ ਹਰ ਰੋਜ਼ ਥਾਣੇ ਜਾਂਦੇ ਆ ਜੀ, 3 ਦਿਨਾਂ ਦਾ 4 ਦਿਨਾਂ ਦਾ ਗੈਪ ਪਾ ਕੇ ਫੇਰ ਕਹੇ SHO ਕਹਿ ਦਿੰਦਾ ਜੀ ਵੀ ਆਇਓ।
ਜੀ।
ਇਹ ਫੇਰ ਪੰਚਾਇਤ ਲੈ ਕੇ ਜਾਂਦੇ ਜੀ, ਖਰਚਾ ਕਰੀ ਜਾਂਦੇ ਆ, ਦਿਹਾੜੀਦਾਰ ਬੰਦਾ ਜੀ, ਇਹਨੂੰ ਕੋਈ ਇਨਸਾਫ ਨਹੀਂ ਹੋ ਰਿਹਾ
ਜੀ।
ਉਹਨਾਂ ਨੂੰ ਬੁਲਾਉਂਦੇ ਆ ਜੀ ਤੇ ਮਤਲਬ ਉਹ ਜਾਂਦੇ ਨਹੀਂ ਗੇ ਥਾਣੇ।
ਇਹ ਬੰਦੇ ਨੂੰ ਇਨਸਾਫ਼
ਠੀਕ ਹੈ।
ਸਾਨੂੰ ਭਾਈ ਰੱਖਦੇ ਸਾਰੀ ਸਾਰੀ ਦਿਹਾੜੀ ਉੱਥੇ ਵੀ ਸੱਦੇ ਵੇ ਆਉਂਦੇ ਆ, ਸੱਦੇ ਆਉਂਦੇ ਆ, ਉਹ ਜਾਂਦੇ ਹੀ ਨਹੀਂ।
ਉਹ ਇੱਕ ਵਾਰੀ ਵੀ ਨਹੀਂ ਆਏ ਜੀ ਅੱਜ ਤਾਈਂ, ਇੱਕ ਵਾਰੀ ਨਹੀਂ ਆਏ, ਜਿੰਨੇ ਵਾਰੀ ਟਾਈਮ ਦਿੱਤਾ ਇੱਕ ਵਾਰੀ ਵੀ ਨਹੀਂ ਆਏ ਜੀ। SHO phone
ਵਗੈਰਾ ਕੱਟਿਆ ਕਿ ਨਹੀਂ ਹਲੇ ਤੱਕ?
ਨਹੀਂ, ਕੁਛ ਨਹੀਂ ਕਰਿਆ ਜੀ।
ਕੁਛ ਨਹੀਂ ਹੋਇਆ।
ਨਾ ਨਾ।
ਕਹਿੰਦਾ ਆਜੋ ਕਰਾ ਦਿਆਂਗੇ ਪਰਚਾ, ਨੂੰ ਕਰਾ ਦਿਆਂਗੇ, ਚੌਂਦਿਆਂ ਨੂੰ ਕਰਾ ਦਿਆਂਗੇ, ਐਂ ਕਹਿ ਦਿੰਦਾ ਆਜੋ 2 ਦਿਨਾਂ ਨੂੰ।
ਹਾਂਜੀ।
ਡੂਢ ਮਹੀਨਾ ਹੋ ਗਿਆ ਤੇ ਰਾਤ ਕਿਵੇਂ ਆ ਗਿਆ ਉਹ? ਮਿੰਟ ਲਾਇਆ ਨੇ ਹੈਂ, ਕਿਸੇ ਨੂੰ ਡਿੱਕਿਆ ਵੀ ਨਹੀਂ, ਪੰਚਾਇਤ ਨੂੰ ਵੀ ਨਹੀਂ ਡਿੱਕਿਆ, ਚੱਕ ਕੇ ਲੈ ਗਿਆ ਜਵਾਕ ਨੂੰ। ਦਸ ਪਾਉਂਦੇ ਆਗੇ ਜਾਣ ਕੇ।
ਜੀ। ਕੀ ਮੰਗ ਕੀ ਹੈ ਜੀ ਤੁਹਾਡੀ, ਕਿ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ ਤੁਸੀਂ?
ਸਾਡੀ ਜੀ ਕੁੜੀ ਆ ਜੇ, ਮੁੜਿਆ ਵੇ ਆਪਦਾ ਮੁੰਡੇ ਨੂੰ ਸਾਂਭਣ, ਗੱਲ ਇਹੀ ਆ ਵਾ ਸਾਡੇ ਕੋਲੇ। ਨਾ ਹੀ ਕੋਈ ਕਾਰਵਾਈ ਕਰਦੇ ਆ, ਅੱਜ ਸਵੇਰ ਲਿਆ ਦੇਣ ਤੇ ਨਹੀਂ ਫਿਰ ਜਿੰਮੇ ਹੋਇਆ ਇਹਨਾਂ ਦੀ ਮਰਜ਼ੀ ਹੈ ਫਿਰ।
ਠੀਕ ਹੈ। ਇਹ ਮੰਗ ਹੈ ਜੀ ਤੁਹਾਡੀ ਕਿ ਕੁੜੀ ਵਾਪਸ ਆ ਜਾਏ ਤੁਹਾਡੀ?
ਹਾਂ ਜੀ, ਗੁੱਡੀ ਕਹਿੰਦੇ ਆ ਜੀ। ਚਲੋ ਗਰੀਬ ਬੰਦੇ ਉਹ ਆ ਜੀ, ਗਰੀਬ ਅਸੀਂ ਆ ਜੀ। ਅਸੀਂ ਤੇ ਕੋਈ ਕਿਸੇ ਕਾਰਵਾਈ ਕਰਕੇ ਰਾਜੀ ਨਹੀਂ ਗਏ ਜੀ। ਅਸੀਂ ਕਹਿੰਦੇ ਹਾਂ ਚਲੋ ਉਹ ਵੀ ਖਾਣ ਤੇ ਅਸੀਂ ਵੀ ਖਾਈਏ। ਹੁਣ ਸਾਨੂੰ ਵੀ ਪਤਾ ਜੀ ਕੰਮ ਛੱਡਿਆ ਹੋਇਆ ਡੇਢ ਮਹੀਨਾ ਹੋ ਗਿਆ ਜੀ, ਵੀ ਕਿਵੇਂ ਟਾਈਮ ਲੰਘਾਉਣੇ ਹੈਗੇ ਤੇ ਪਰ ਉਹ ਸਮਝਦੇ ਨਹੀਂ ਗੇ, ਕੀ ਕਰੀਏ ਜੀ ਫਿਰ ਹੁਣ। ਅਸੀਂ ਜਦੋਂ ਕਹਿੰਦੇ ਵੀ ਸਾਡੀ ਗੁੱਡੂ ਹੀ ਦੇ ਦੇਣ ਬਸ, ਆਪਾਂ ਕਾਰਵਾਈ ਨਹੀਂ ਕਰਦੇ ਜੀ ਕੋਈ। ਤੇ ਨਹੀਂ ਤਾਂ ਫਿਰ ਹੁਣ ਜੇ ਜ਼ਿਆਦਾ ਫਿਰ ਇਹ ਹਰ ਪਰੇਸ਼ਾਨੀ ਦੇਣਗੇ, ਜਿਵੇਂ ਹੁਣ ਕੁੜੀ ਦੀ ਪਰੇਸ਼ਾਨੀ ਦੇਈ ਜਾਂਦੇ ਜੀ ਵੀ DSP ਬੁਲਾਈ ਜਾਂਦਾ, ਹੁਣ ਵੀ ਫੋਨ ਕਰੀ ਜਾਂਦੇ ਜੀ ਮੈਨੂੰ, SHO ਧਮਕੀ ਦੇਈ ਜਾਂਦਾ ਵੀ ਛੇਤੀ ਇੱਥੇ ਆਓ ਵੀ DSP ਆ ਰਿਹਾ ਹੈਗਾ, ਥਾਣੇ ਆਓ ਇੱਧਰ।
ਠੀਕ ਹੈ,
ਤੇ ਇਹ ਤਾਂ ਹੁਣ ਤੁਹਾਡੇ ਕਮੇਟੀ ਵਾਲਿਆਂ ਦਾ ਕਰਕੇ ਰੁਕੇ ਹੋਏ ਆ ਜੀ ਤੇ ਪੰਚਾਇਤ ਇਕੱਠੀ ਕਰ ਰਿਹਾ ਮੈਂ ਵੀ ਚਲੋ ਜੀ ਆਪਾਂ ਥਾਣੇ ਜਾਣਾ ਗਾ।
ਤੁਹਾਡੀ ਲੜਕੀ ਜਿਹੜੀ ਮੰਨ ਲਓ ਮਰਜ਼ੀ ਨਾਲ ਗਈ ਹੈ ਕਿ ਧਮਕਾ ਕੇ ਲੈ ਕੇ ਗਏ ਹੋ?
ਇਹ ਧਮਕਾ ਕੇ ਲਗਾਏ ਹੋਣਗੇ ਜੀ। ਹੁਣ ਮਰਜ਼ੀ ਨਾਲ ਤਾਂ ਉਹਨੇ ਗੁਰੂ ਗ੍ਰੰਥ ਮੂਹਰੇ ਸਹੁੰ ਵੀ ਪਾਤੀ ਸੀਗੀ ਜੀ ਵੀ ਡੈਡੀ ਮੈਂ ਤਾਂ ਪੜੂੰਗਾ, 12ਵੀਂ 'ਚ ਪੜ੍ਹਦੀ ਸੀਗੀ, ਵੀ ਮੈਂ ਪੜੂੰਗਾ, ਪੜ੍ਹ ਕੇ ਡਾਕਟਰੀ ਦਾ ਕੋਰਸ ਕਰੂੰਗਾ, ਮੈਂ ਹੁਣ ਇਹ ਬੁਰੇ ਕੰਮ ਨਹੀਂ ਕਰੂੰਗਾ, ਇਹਨਾਂ ਮਗਰ ਐਵੇਂ ਲੱਗ ਗਿਆ ਮੈਂ। ਉਹਨਾਂ ਨੇ ਕਿਡਨੈਪ ਕਰ ਲਈ ਹੈ ਤੇ ਕੀ ਪਤਾ ਜੀ ਕੀ ਕਰਿਆ ਗਿਆ, ਸਾਨੂੰ ਤਾਂ ਪਤਾ ਨਹੀਂ ਭਗਤੋ।
ਉਮਰ ਵੀ 16।
ਹਾਂ ਜੀ।
ਸੰਪਰਕ ਹੀ ਨਹੀਂ ਉਦੋਂ ਬੱਚੀ ਨਾਲ ਜੀ, 12 ਤਰੀਕ ਤੋਂ ਲੈ ਕੇ ਉਦੋਂ ਮੁੜ ਕੇ ਕੋਈ ਸੰਪਰਕ ਨਹੀਂ ਹੋਇਆ ਇਹਨਾਂ ਦਾ।
ਕੋਈ ਸੰਪਰਕ ਨਹੀਂ।
ਬੱਚੀ ਵਧੀਆ ਖੇਡਦੀ ਸੀਗੀ, ਬੱਚੀ ਆਪਣੇ ਇੱਥੇ ਗਰਾਊਂਡ 'ਚ ਅਸੀਂ ਬੱਚੇ ਸਾਹਮਣੇ ਉੱਥੇ ਫੁੱਟਬਾਲ ਦੇ ਗਰਾਊਂਡ ਦੇ ਵਿੱਚ ਹੁੰਦੇ ਹਾਂ। ਬੱਚੀ ਵਧੀਆ ਖੇਡਾਂ ਦੇ ਵਿੱਚ ਇੰਟੈਲੀਜੈਂਟ ਸੀ, ਪੜ੍ਹਾਈ 'ਚ ਵੀ ਪੂਰੀ ਸੀ ਉਹ ਸੀਗੀ ਅਤੇ 12 ਤਰੀਕ ਤੋਂ ਮਗਰੋਂ ਉਦੋਂ ਬਾਅਦ 'ਚ ਉਹਨਾਂ ਦਾ ਇਹਨਾਂ ਦਾ ਕੋਈ ਕਨੈਕਟ ਨਹੀਂ ਹੋਇਆ।
ਜੀ।
ਪਰ ਅਫਸਰਾਂ ਦੀ ਇੱਕ ਥੋੜ੍ਹੀ ਜਿਹੀ ਗਲਤੀ ਹੈ, ਰਾਤ ਇਹਨੂੰ ਚੱਕ ਕੇ ਉਹ DSP ਸਾਹਿਬ ਕਹਿੰਦੇ ਵੀ ਪਰਚਾ ਦਿਓ ਇਹਦੇ 'ਤੇ। ਅਤੇ ਵੀ ਰਾਤ ਤਾਂ ਉਹ ਚੱਕਣ ਆ ਗਏ, ਲੈ ਗਏ। ਚਲੋ SHO ਸਾਹਿਬ ਆਪਣੇ ਸਤਿਕਾਰਯੋਗ ਆ, ਉਹਨਾਂ ਨੇ ਉਹ ਲੈ ਗਏ ਚੱਕ ਕੇ। ਉਹਨਾਂ ਦੀ ਵੀ ਚਲੋ ਪੁੱਛ ਗਿੱਛ ਕਰਨੀ ਸੀ, ਇਹਨੂੰ ਪੁੱਛਿਆ ਗਿੱਛਿਆ ਵੀ ਕੀ ਕਾਰਨ ਆ ਵੀ ਤੂੰ ਲੈ ਕੇ ਗਿਆ। ਚਲੋ ਇਹਨੇ ਕੁਛ ਕਹਿ ਕੂ ਤਾਂ ਹੁੰਦਾ ਬੰਦਾ ਵੀ ਜਦੋਂ ਧੀ ਪੁੱਤ ਆਪਣਾ ਪਾਸੇ ਆਸੇ ਹੋ ਜੇ, ਇਹਨੇ ਕਿਤੇ ਕਹੇ ਤਾਂ ਉਸੇ ਚੱਕਰ 'ਚ ਹੀ ਅਤੇ ਉਹ DSP ਕਹਿੰਦਾ ਇਹ 'ਤੇ ਪਰਚਾ ਦਿਓ। ਅਤੇ ਡੇਢ ਡੇਢ ਮਹੀਨਾ ਹੋ ਗਿਆ ਸਾਨੂੰ ਉੱਥੇ ਜਾਂਦਿਆਂ ਨੂੰ, ਉਹਨਾਂ 'ਤੇ ਕੋਈ ਕਾਰਵਾਈ ਨਹੀਂ। ਉਹਦਾ ਮੂਹਰੇ ਇੱਕ ਦਿਨ SHO ਸਾਹਿਬ ਨੇ ਆਪਣੇ 5 ਫੋਨ ਲਾਏ, ਆਉਣੇ ਜੀ ਅੱਧਾ ਘੰਟਾ ਘੰਟਾ, ਮੁੜ ਕੇ ਫੋਨ ਹੀ ਚੱਕਣੋਂ ਹਟ ਗਏ। ਉਹਨਾਂ 'ਤੇ ਕੋਈ ਕਾਰਵਾਈ ਨਹੀਂ ਹੈਗੀ। ਉਹ ਤਾਂ ਆਪਦਾ ਧੌਂਸ ਜਮਾਉਂਦੇ, ਪਤਾ ਨਹੀਂ ਕਿਹੜੇ ਲੀਡਰ ਤੋਂ ਫੋਨ ਕਰਾਉਂਦੇ, ਕਿਹੜੇ ਅਫਸਰ ਤੋਂ ਕਰਾਉਂਦੇ ਆ, ਅਤੇ ਮੂਹਰੇ ਇਹਨਾਂ ਦੀ ਕਾਰਵਾਈ ਨਹੀਂ ਹੋ ਰਹੀ ਇਹਨਾਂ ਦੀ, ਕਿਉਂਕਿ ਕਾਰਵਾਈ ਜ਼ਰੂਰੀ ਹੈ। ਚਲੋ ਅਸੀਂ ਐਂ ਨਹੀਂ ਕਹਿੰਦੇ, ਇਹ ਕਹਿੰਦੇ ਵੀ ਸਾਡੀ ਬੱਚੀ ਵਾਪਸ ਆ ਜਾਏ, ਸਾਰੀ ਪੰਚਾਇਤ ਵੀ ਇਸ ਗੱਲ 'ਤੇ ਸਹਿਮਤ ਸੀ ਵੀ ਬੱਚੀ ਵਾਪਸ ਆ ਜੇ, ਵੀ ਚਲੋ ਕਾਰਵਾਈ ਨਾ ਉਹਨਾਂ 'ਤੇ ਕਰਾਂਗੇ ਅਤੇ ਨਾ ਵੀ ਕੋਈ ਉਹ ਆ। ਪਰ ਹੁਣ ਇਹ ਰਾਹ ਹੋਰ ਪੁੱਠਾ ਫੜ ਲਿਆ ਇਹਨਾਂ ਨੇ ਵੀ ਉਹ ਕਹਿੰਦੇ ਇਹਦੇ 'ਤੇ ਕਾਰਵਾਈ ਕਰਵਾਉਣੀ ਹੈ। ਫਿਰ ਸਾਡਾ ਪਿੰਡ ਸਾਰਾ ਇੱਕ ਪਾਸੇ ਹੋ ਕੇ ਖੜੂਗਾ, ਧਰਨਾ ਵੀ ਲਾਉਣਾ ਪਿਆ ਧਰਨਾ ਵੀ ਲਾਵਾਂਗੇ ਜਿੱਥੇ ਵੀ।
ਕੁੜੀ ਦਾ ਇਲਜ਼ਾਮ ਸੀਗਾ ਉਹ ਵਾਪਸ ਆ ਚੁੱਕੀ ਹੈ ਕਹਿੰਦੇ।
ਹਾਂ, ਉਹ ਕੁੜੀ ਵਾਪਸ ਆ ਗਈ ਕਹਿੰਦੇ।
ਠੀਕ ਹੈ।
ਉਹ ਸਾਡੇ ਮੁੰਡੇ ਨਾਲ ਗੱਲ ਹੋਈ ਸੀ ਜਿਹੜਾ ਰਾਤ ਇਹਦੇ ਨਾਲ ਚੱਕਿਆ ਸੀ, ਉਹ ਕਹਿੰਦਾ ਵੀ ਗੁੱਡੀ ਉਹਨਾਂ ਦੀ ਵਾਪਸ ਆ ਗਈ। ਪਰ ਉੱਥੇ ਹੁਣ ਜਿਹੜਾ ਉਹਨਾਂ ਨੇ ਇਲਜ਼ਾਮ ਲਾਇਆ ਉਹਦੀ ਵੀ ਕਾਰਵਾਈ ਬਣਦੀ ਹੋਣੀ ਚਾਹੀਦੀ ਉਹਨਾਂ 'ਤੇ, ਮੁੰਡੇ ਦੇ ਪਿਓ 'ਤੇ। ਉਹਨਾਂ ਨੇ ਝੂਠਾ ਐਲੀਗੇਸ਼ਨ ਲਾਇਆ ਇਹਦੇ 'ਤੇ। ਕਿਉਂ ਹੈਰਾਨ ਕੀਤਾ ਤਾਂ ਸਾਡਾ ਸਾਰਾ ਪਿੰਡ ਹੈਰਾਨ ਸੀਗਾ ਵੀ ਇਹ ਗੱਲ ਕੀ ਹੋ ਗਈ, ਵੀ ਇਹ ਤਾਂ ਘਰੇ ਬੈਠਾ, ਵੀ ਹੁਣ ਆਪਾਂ ਇੱਕ ਕਿਸੇ 'ਤੇ ਗਲਤ ਦੋਸ਼ ਲਾਉਣਾ ਵੀ ਉਹ ਆ, ਵੀ ਜਿੰਨਾ ਚਿਰ ਆਪਾਂ ਦੋਸ਼ ਸਾਬਤ ਨਹੀਂ ਹੁੰਦਾ ਉਹਨਾਂ ਚਿਰ ਆਪਾਂ ਕਹਿ ਨਹੀਂ ਸਕਦੇ ਕਿਸੇ ਨੂੰ। ਉਹਨਾਂ ਨੇ ਚੱਕ ਕੇ ਇਹ 'ਤੇ ਦੋਸ਼ ਲਾਤਾ, ਸਾਡੀ ਕੁੜੀ ਅਗਵਾ ਕਰ ਲਈ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਸਰਕਾਰ ਨੂੰ ਵੀ ਕਰਦੇ ਹਾਂ ਵੀ ਜਿਹੜੇ ਅਫਸਰਸ਼ਾਹੀ ਇਹ ਬੰਦੇ ਆ, ਚਲੋ ਚੰਗੇ ਵੀ ਆ, SHO ਸਾਹਿਬ ਵੀ ਵਧੀਆ ਵਧੀਆ ਅਤੇ DSP ਸਾਹਿਬ ਵੀ, ਪਰ ਕਾਰਨ ਕੀ ਹੈ ਵੀ ਮਜਬੂਰੀ ਨਾ ਇੱਕ ਉਹ ਕਾਰਨ ਵੀ ਇੱਕ ਬੰਦੇ ਨੂੰ ਇੰਨਾ ਕੁ ਤਪਾਇਆ ਜਾਵੇ ਅਤੇ ਉਹ ਬੰਦਾ ਵੀ ਹੱਦੋਂ ਆਪਦੇ ਲੰਘ ਜੇ, ਵੀ ਆਪਦੇ ਦਾਇਰੇ 'ਚ ਰਹਿ ਕੇ ਉਹਨਾਂ ਨੂੰ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ। ਕਿਸੇ ਦੇ ਇੱਕ ਦੇ ਹੱਥ ਦੇ ਨਹੀਂ ਚੱਲਣਾ ਚਾਹੀਦਾ, ਚਾਹੇ ਕੋਈ ਵੀ ਅਫਸਰ ਹੈ ਉਹਨਾਂ ਦਾ।
ਠੀਕ ਹੈ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ, SHO ਭਗਤ
ਸਤਿ ਸ਼੍ਰੀ ਅਕਾਲ ਜੀ। ਜੀ ਸਰ।
Lok Awaz TV channel ਤੋਂ ਗੱਲ ਕਰ ਰਹੇ ਹਾਂ ਜੀ, ਹਿਮਤਾਜ।
ਜੀ ਸਰ।
ਤੁਹਾਡਾ ਪੱਖ ਲੈਣਾ ਜੀ, ਇੱਕ ਮਾਮਲਾ ਆਖਰੀ ਜਲਾਲ ਪਿੰਡ ਦਾ। ਉੱਥੇ ਇੱਕ ਨਾਬਾਲਿਗ ਲੜਕੀ ਹੈ ਜਿਹੜੀ ਜੀ 1.5 ਮਹੀਨੇ ਤੋਂ ਲਗਭਗ ਗਾਇਬ ਹੈ, ਇੱਕ ਮੁੰਡੇ ਦੇ ਨਾਲ, ਕਹਿੰਦੇ ਰਾਜਦੀਪ ਨਾਮ ਦੇ ਮੁੰਡੇ ਨਾਲ ਗਈ ਹੋਈ ਹੈ।
ਅੱਛਾ ਜੀ।
ਉਹਦੇ ਵਿੱਚ ਤੁਹਾਡੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਜੀ, ਕਹਿੰਦੇ ਪਰਿਵਾਰ ਦੇ ਇਲਜ਼ਾਮ ਲਾਏ ਜੀ।
ਸਰਦਾਰ ਜੀ, ਇਹਨਾਂ ਨੂੰ ਪਹਿਲਾਂ ਪੁੱਛੋ ਵੀ ਮੇਰੇ ਤੋਂ ਪਹਿਲਾਂ SHO Jagroop Singh ਸੀਗਾ ਉਹਨਾਂ ਕੋਲ ਇਹਨਾਂ ਨੇ ਸਟੇਟਮੈਂਟ ਦਿੱਤੀ ਵੀ ਸਾਡੀ ਲੜਕੀ ਜੈਤੋ ਗਈ ਸੀ, ਨਾਲ ਇਹਨਾਂ ਪਿੰਡ ਪੈਂਦਾ ਉੱਥੇ ਜੈਤੋ ਦੇ ਨਾਲ ਉੱਥੇ ਦਲ ਸਿੰਘ ਵਾਲਾ, ਉੱਥੇ ਗਈ ਵੀ ਹੈ।
ਜੀ।
ਉੱਥੇ ਜਾ ਕੇ ਉਸ ਤੋਂ ਬਾਅਦ ਉੱਥੋਂ ਜੈਤੋ ਤੋਂ ਗਈ ਹੈ ਲੜਕੀ ਇਹਨਾਂ ਦੀ। ਇਹਨਾਂ ਨੇ ਇਹ ਉਦੋਂ ਦੱਸਿਆ ਪੁਲਿਸ ਨੂੰ।
ਠੀਕ ਹੈ ਜੀ।
ਦੱਸਣ ਤੇ ਹੋਇਆ ਅਸੀਂ ਆਪਦੇ ਸੀਨੀਅਰ ਅਫਸਰ ਨੂੰ ਦੱਸਤਾ ਵੀ ਲੜਕੀ ਜੈਤੋ ਤੋਂ ਗਈ ਹੈ ਨਹੀਂ, ਮੇਰੇ ਇਹਨਾਂ ਨਾਲ ਕੋਈ ਉਸ ਤਰ੍ਹਾਂ ਦੀ ਮੇਰਾ ਕੰਮ ਨਹੀਂ।
ਜੀ।
ਮੈਂ ਪਹਿਲਾਂ ਰਾਮੇ ਉੱਥੇ ਰਿਹਾ, ਰਾਮਪੁਰੇ, ਤਿੰਨ FIR ਮੈਂ ਆਉਣ ਸਾਰ ਦਿੱਤੀਆਂ 2 ਦਿਨਾਂ ਚ।
ਠੀਕ ਹੈ ਜੀ।
ਲੜਕੀਆਂ ਦੀਆਂ 363, 366 ਵਾਲੀਆਂ। ਮੇਰੇ ਕੋਲ ਕੋਈ ਕਾਗਜ਼ਾਂ ਦੀ ਕਮੀ ਨਹੀਂ, ਮੇਰੇ ਕੋਲ ਕੋਈ ਪਿੰਡ ਦੀ ਕਮੀ ਨਹੀਂ, ਮੈਂ ਉਹਦੀ ਪਰਚਾ ਦੇ ਦਿੰਦਾ ਪਰ ਜਦੋਂ ਪਹਿਲਾਂ ਇਹਨਾਂ ਅਫਸਰ ਨੂੰ ਬਿਆਨਬਾਜ਼ੀ ਕਰਤੀ ਵੀ ਸਾਡੀ ਲੜਕੀ ਜੈਤੋ ਤੋਂ ਗਈ ਹੈ, ਤੇ ਹੁਣ ਮੇਰੇ ਹੱਥ 'ਚ ਕੋਈ ਦੱਸੋ ਕੀ ਹੈ?
ਜੀ।
ਮੈਂ ਤਾਂ ਇਹਨੇ ਫੇਰ ਵੀ ਇਹਨਾਂ ਦੀ ਹੈਲਪ ਕਰ ਰਿਹਾ ਆਊਟ ਆਫ ਵੇ ਜਾ ਕੇ।
ਅੱਛਾ, ਇੱਕ ਇਹਨਾਂ ਦਾ ਹੋਰ ਹੈ ਜੀ, ਕਹਿੰਦੇ ਕਿ ਰਾਤ ਦੂਸਰੀ ਪਾਰਟੀ ਦੀ ਜਿਹੜੀ ਲੜਕੀ ਗਈ ਸੀ, ਉਹਨਾਂ ਦਾ ਇਲਜ਼ਾਮ ਵੀ ਇਹਨਾਂ ਉੱਤੇ ਲੱਗਿਆ, ਇਹਨਾਂ ਨੂੰ ਪੁਲਿਸ ਲੈਣ ਆਈ ਸੀ ਰਾਤ ਜੀ।
ਉਹ ਅਸੀਂ ਇਨਵੈਸਟੀਗੇਸ਼ਨ ਦਾ ਤੱਥ ਹੈ ਜੋ ਅਸੀਂ ਵੈਰੀਫਾਈ ਕਰ ਰਹੇ ਹਾਂ।
ਠੀਕ ਹੈ ਜੀ, ਧੰਨਵਾਦ ਜੀ।